ਦੋਸਤੋ, ਸੈਂਟਰ ਦੀ ਸਰਕਾਰ ਵੱਲੋਂ ਪੰਜਾਬ ਦੀ ਗੌਰਮੈਂਟ ਨੂੰ ਚਿੱਠੀ ਪਾਈ ਗਈ ਸੀ ਤੇ ਪੰਜਾਬ ਗੌਰਮੈਂਟ ਨੇ ਰੈਪਿਡ ਐਕਸ਼ਨ ਨਹੀਂ ਲੈਤਾ ਇੱਕਦਮ, ਤੇ ਸਿੱਧੂ ਮੂਸੇਵਾਲੇ ਬਾਈ ਦੇ ਘਰ ਜਾ ਕੇ ਕਾਰਵਾਈ ਕਰਨੀ ਵੀ ਸਟਾਰਟ ਕਰਤੀ। ਤੇ ਸਿੱਧੂ ਮੂਸੇਵਾਲੇ ਬਾਈ ਦੇ ਫੈਨ ਰਾਜਵੀਰ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਫੈਕਟ ਤੇ ਗੱਲ ਕੀਤੀ ਹੈ। ਤੇ ਜਦੋਂ ਏਜੰਸੀਆਂ ਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਸਿੱਧੂ ਮੂਸੇਵਾਲੇ ਦੀ ਜਾਨ ਨੂੰ ਖਤਰਾ ਹੈ, ਪੰਜਾਬ ਗੌਰਮੈਂਟ ਨੂੰ ਦੱਸਿਆ ਸੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਧਾਉਣੀ ਚਾਹੀਦੀ ਆ, ਤੇ ਉਹਨਾਂ ਦੀ ਸਿਕਿਉਰਿਟੀ ਵਧਾਉਣ ਦੀ ਬਜਾਏ ਘੱਟ ਕਰ ਦਿੱਤੀ ਗਈ। ਤੇ ਤੁਸੀਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖੋ ਤੇ ਸ਼ੇਅਰ ਤੁਸੀਂ ਆਪੇ ਹੀ ਕਰ ਦੇਣੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਤੇ ਬਾਈ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਬੇਬੇ ਬਾਪੂ ਦੀਆਂ ਦੁਆਵਾਂ ਕੀਤੀਆਂ ਸੀਗੀਆਂ ਤੇ ਆਪਣੇ ਬਾਈ ਲਈ, ਸਿੱਧੂ ਬਾਈ ਲਈ ਦੁਆਵਾਂ ਕੀਤੀਆਂ ਕਿ ਬਾਈ ਵਾਪਸ ਆ ਜਾਵੇ, ਤੇ ਬਾਈ ਆਖਿਰ 'ਚ ਆ ਹੀ ਗਿਆ ਹਨਾ ਆਪਣੇ ਕੋਲ, ਉਹੀ ਉਸੀ ਮਾਂ ਚਰਨ ਕੌਰ ਜੀ ਦੇ ਕੁੱਖੋਂ। ਤੇ ਮੈਂ ਇੱਕ ਹੋਰ ਗੱਲ ਕਰਨੀ ਸੀ। ਬਾਪੂ ਜੀ ਨੇ ਇੱਕ ਪੋਸਟ ਸਾਂਝੀ ਕੀਤੀ ਸੀ ਆਪਣੇ ਇੰਸਟਾਗ੍ਰਾਮ ਦੇ ਉੱਤੇ ਕਿ IVF ਬਾਰੇ ਹਨਾ, ਲੀਗਲ ਇਲੀਗਲ ਬਾਰੇ ਬੰਦੇ ਭੇਜੇ ਗਏ ਸੀਗੇ। ਕਹਿੰਦੇ ਸੀ, ਅੱਜ ਬਿਆਨ ਵੀ ਆਇਆ ਕਿਸੇ ਸਿਹਤ ਮੰਤਰੀ ਦਾ ਆਇਆ ਪੰਜਾਬ ਦੇ ਹਨਾ, ਕਿ ਤੇ ਕੁਛ ਕੁ ਭੇਡਾਂ ਸਰਕਾਰ ਦੀਆਂ ਜਿਹੜੀ ਥੱਲੇ ਕਮੈਂਟ ਲਿਖਦੀਆਂ ਸੀ, "It's not fault of our party ਜਾਂ our government, it's a centre process", ਕਿ ਸੈਂਟਰ ਦਾ ਪ੍ਰੋਸੈਸ ਆ ਇਹ, ਉਹਨਾਂ ਨੇ ਦੇਖਣਾ ਆ ਕੇ ਹਨਾ, ਸੈਂਟਰ ਦੀ ਸਰਕਾਰ ਦਾ। ਤੇ ਬਈ ਚੱਲ ਮੈਂ ਹੁਣ ਇੱਕ ਗੱਲ ਪੁੱਛਦਾ, ਹੁਣ IVF ਬਾਰੇ ਹਨਾ, ਸੈਂਟਰ ਚਿੱਠੀ ਕਿਹਨੂੰ ਭੇਜੂਗੀ? ਚੰਡੀਗੜ੍ਹ ਉੱਥੇ ਭੇਜੀ ਹੋਣੀ ਆ, ਪੰਜਾਬ ਸਰਕਾਰ ਕੋਲੇ ਆਈ, ਇੰਨੀ ਅੱਗੇ ਬੰਦੇ ਭੇਜਨੇ ਆ ਵੈਰੀਫਾਈ ਕਰਨ ਨੂੰ। ਜਦੋਂ ਸਿੱਧੂ ਮੂਸੇਵਾਲੇ ਬਾਰੇ ਦੱਸਿਆ ਗਿਆ ਸੀ ਸਰ, ਸੈਂਟਰ ਵੱਲੋਂ, ਏਜੰਸੀਆਂ ਵੱਲੋਂ ਦੱਸਿਆ ਗਿਆ ਕਿ ਉਹਨੂੰ ਖਤਰਾ ਆ, ਉੱਤੇ ਅਟੈਕ ਹੋ ਸਕਦਾ ਤੇ ਉਹਨੂੰ ਗਨਮੈਨ ਦਿੱਤੇ ਜਾਣ, ਸਿਕਿਉਰਿਟੀ ਫੁੱਲ ਦਿੱਤੀ ਜਾਵੇ, ਉਦੋਂ ਕਿਉਂ ਨਹੀਂ ਗਨਮੈਨ ਦਿੱਤੇ ਗਏ? ਉਲਟਾ ਤੁਸੀਂ ਵਾਪਸ ਵਿਡਰਾਅ ਕਰ ਲਏ ਸੀਗੇ ਉਹ। ਉਦੋਂ ਤੁਸੀਂ ਮਿੰਟ ਮਾਰਿਆ ਇਹ ਚੀਜ਼ ਨੂੰ ਉਲਟਾ ਕਰਨ ਨੂੰ, ਤੁਸੀਂ ਸਿਕਿਉਰਿਟੀ ਦੇਣ ਦੀ ਬਜਾਏ ਉਹ ਤੋਂ ਸਿਕਿਉਰਿਟੀ ਖੋਹ ਲਈ। ਠੀਕ ਆ, ਹੁਣ IVF ਬਾਰੇ ਹਜੇ ਉਹ ਬੱਚਾ 2 ਦਿਨਾਂ ਦਾ ਹਜੇ ਹੋਇਆ, ਉਹਨੂੰ ਸਾਹ ਤਾਂ ਲੈ ਲੈਣ ਦਿਓ, ਇਹ ਚਾਹੇ ਨਾ ਉਹਨੂੰ ਘਰ ਜਾਣਾ, ਹਜੇ ਚੰਗੀ ਤਰ੍ਹਾਂ ਠੀਕ ਹੋ ਕੇ, ਹੈਲਦੀ ਹੋ ਕੇ ਬੱਚੇ ਨੇ ਘਰੇ ਜਾਣਾ, ਤੁਸੀਂ ਇਹ ਬਾਅਦ ਚੋਂ ਵੀ ਪ੍ਰੋਸੈਸ ਕਰ ਸਕਦੇ ਹੋ। ਇਹਨੂੰ ਤੁਸੀਂ ਮਿੰਟ ਮਾਰਿਆ, ਉਧਰੋਂ ਚਿੱਠੀ ਨਹੀਂ ਆਈ, ਉਧਰ ਪਹੁੰਚੀ ਹੈ ਚਿੱਠੀ, ਨਾਲ ਹੀ ਤੁਸੀਂ ਬੰਦੇ ਭੇਜਤੇ ਸਰਕਾਰ ਨੇ। It's not fault of Aam Aadmi Party, ਆਹ ਨਾ ਬੋਲੋ, ਇਹ ਵੀ ਵਿੱਚ ਹੀ ਆ। ਤੇ ਬਾਅਦ ਚੋਂ ਮੁੱਕਰੋ ਨਾ ਮੁੱਕਰੋ, ਉਹ ਤੁਹਾਡੀ ਜ਼ਿੰਮੇਵਾਰੀ ਹੁੰਦੀ ਆ। ਬਾਅਦ ਚੋਂ ਬੰਦੇ ਨੇ ਮੁੱਕਰ ਜਾਣਾ ਕਿ ਹਾਂ ਬਈ ਇਹ ਤਾਂ ਮੈਂ ਹੁਣ ਮੁੱਕਰਨਾ ਪੈਣਾ, ਕਿਉਂਕਿ ਇਹ ਤਾਂ ਲਾਹਨਤ ਹੀ ਬਹੁਤ ਪੈਂਦੀ। ਬਾਕੀ ਵੀਰੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਬੇਬੇ ਬਾਪੂ ਦੀ ਇੰਨੀ ਸਪੋਰਟ ਕੀਤੀ ਆ, ਬਾਈ ਦੀ ਅੱਜ ਤੱਕ ਸਪੋਰਟ ਕਰਦੇ ਰਹੇ ਆ, ਐਦਾਂ ਹੀ ਕਰਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ ਆ ਵੀਰੇ। ਲਵ you ਆ ਵੀਰੇ ਸਾਰਿਆਂ ਨੂੰ।
ਤੇ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਰਕਾਰ ਵਾਸਤੇ ਇੱਕਦਮ ਐਕਸ਼ਨ ਲੈਣਾ ਸਹੀ ਹੈ ਜਾਂ ਗਲਤ। ਸਰਕਾਰ ਨੇ ਉਦੋਂ ਤਾਂ ਐਕਸ਼ਨ ਨਹੀਂ ਲੈਤਾ ਜਦੋਂ ਸੈਂਟਰ ਗੌਰ ਨੇ ਪਹਿਲਾਂ ਚਿੱਠੀ ਪਾਈ ਸੀ, ਤੇ ਹੁਣ ਸਰਕਾਰ ਓਨਾ ਟਾਈਮ ਤਾਂ ਵੇਟ ਕਰ ਹੀ ਸਕਦੀ ਹੈ ਜਿੰਨਾ ਟਾਈਮ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਜਿੰਨਾ ਟਾਈਮ ਹਸਪਤਾਲ ਦੇ ਵਿੱਚ ਹੈ। ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।